ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਪਿਓਰ ਬਨਾਰਸੀ ਜਿਹੜੇ ਸਟੱਫ ਦੇ ਉੱਤੇ ਡਾਈ ਕਰਾ ਕੇ ਜੀ ਹੈਂਡ ਵਰਕ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣਾ ਸੂਟ ਰਹੇਗਾ ਜੀ। ਨੈਕ ਵਰਕ ਚੈੱਕ ਕਰ ਸਕਦੇ ਹੋ, ਨਾਲ ਇਹ ਜਿਹੜੀ ਵਿੱਚੋਂ ਸਾਰੇ ਦੀ ਬੂਟੀ ਰਹੇਗੀ, ਸਾਈਡ ਤੇ ਦੋ ਪੈਨਲ ਰਹਿਣਗੇ ਤੇ ਫਰੰਟ ਦੇ ਉੱਤੇ ਅੰਬੀਆਂ ਵਾਲਾ ਡਿਜ਼ਾਈਨ ਹੈ ਜੀ। ਸਾਰਾ ਦਬਕੇ ਦਾ ਕੰਮ ਰਹੂਗਾ, ਬਹੁਤ ਸੋਹਣਾ ਕੰਮ ਹੈ ਜੀ। ਨਾਲ ਇਹਦੀ ਜਿਹੜੀ ਬਾਟਮ ਰਹੂਗੀ, ਉਹਦੇ ਤੇ ਵੀ ਆਪਾਂ ਵਰਕ ਕਰਾਇਆ। ਰਸਟ ਕਲਰ ਦਾ ਇਹ ਸੂਟ ਆਊਗਾ ਜੀ। ਦੁਪੱਟਾ ਹੈਗਾ ਜੀ ਔਰਗੈਂਜ਼ਾ ਦਾ, ਦੁਪੱਟੇ ਤੇ ਵੀ ਜਿਹੜੀ ਆਊਗੀ ਜੀ ਬੂਟੀ ਆਊਗੀ। ਇਹਦਾ ਸੈਕਿੰਡ ਕਲਰ ਆਊਗਾ ਜੀ। ਫਸਟ ਕਲਰ ਇਹਦਾ ਰਸਟ ਹੈ, ਸੈਕਿੰਡ ਕਲਰ ਆਊਗਾ ਜੀ ਇਹਦਾ ਮਜੰਟਾ ਕਲਰ। ਬਹੁਤ ਹੀ ਸੋਹਣਾ ਕਲਰ ਹੈ ਮਜੰਟਾ, ਗਾਜਰੀ ਜਿਹੀ ਟੋਨ ਹੈ, ਬੜਾ ਪਿਆਰਾ ਕਲਰ ਹੈ। ਔਰ ਨਾਲ ਇਹਦਾ ਜਿਹੜਾ ਦੁਪੱਟਾ ਆਊਗਾ ਜੀ, ਆਪਣਾ ਹੈਂਡ ਵਰਕ ਦਾ ਆਊਗਾ। ਪ੍ਰਾਈਸ ਇਹਦਾ ਰਹੂਗਾ ਚੌਂਤੀ ਸੌ ਨੱਬੇ ਰੁਪਏ ਜੀ। ਚੌਂਤੀ ਸੌ ਨੱਬੇ ਰੁਪਏ ਦਾ ਰਹੂਗਾ ਜੀ ਪ੍ਰਾਈਸ। ਇਸ ਪ੍ਰਾਈਸ ਦੇ ਵਿੱਚ ਤੁਹਾਨੂੰ ਇਕੱਲਾ ਵਰਕ ਵੀ ਨਹੀਂ ਮਿਲਣਾ ਤੇ ਆਪਾਂ ਤੁਹਾਨੂੰ ਵਿਦ ਸਟੱਫ ਚੌਂਤੀ ਸੌ ਨੱਬੇ ਰੁਪਏ ਦੇ ਵਿੱਚ ਦੇ ਰਹੇ ਹਾਂ। ਸਾਰਾ ਜਿਹੜਾ ਸਟੱਫ ਹੈ ਆਪਾਂ ਸਾਰਾ ਇਹ ਰੈਡੀ ਕਰਵਾਇਆ ਜੀ, ਡਾਈ ਕਰਵਾ ਕੇ ਫਿਰ ਆਪਾਂ ਇਹਨੂੰ ਵਰਕ ਕਰਵਾਇਆ ਹੋਇਆ। ਤੇ ਇਹਨਾਂ ਦੇ ਵਿੱਚ ਕੋਈ ਵੀ ਸੂਟ ਤੁਹਾਨੂੰ ਪਸੰਦ ਹੈ ਜੀ, ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਉਸੇ ਨੰਬਰ ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਧੰਨਵਾਦ ਜੀ।